ਸਤਿ ਸ਼੍ਰੀ ਅਕਾਲ, ਮੈਂ Dr. Gouravjeet. ਜਿਵੇਂ ਆਪਾਂ ਦੇਖ ਰਹੇ ਹਾਂ, ਬਹੁਤ ਤੇਜ਼ ਹਵਾ ਜਿਹੜੀ ਉਹ ਚੱਲ ਰਹੀ ਹੈ ਤੇ ਆਪਾਂ ਦੇਖ ਸਕਦੇ ਹਾਂ ਬਹੁਤ ਤੇਜ਼ ਹਵਾ ਚੱਲ ਰਹੀ ਹੈ। ਤੇ ਆਪਾਂ ਹੁਣ ਇਸ ਵੀਡੀਓ ਦੇ ਵਿੱਚ ਦੇਖਾਂਗੇ ਬਈ ਜਿਹੜੀ ਸਰਫੇਸ ਸੀਡਰ ਨਾਲ ਬੀਜੀ ਹੋਈ ਕਣਕ ਹੈ, ਉਹਦੇ ਉੱਪਰ ਆਹ ਤੇਜ਼ ਹਨੇਰੀ ਦਾ ਕੀ ਪ੍ਰਭਾਵ ਪਿਆ। ਤਾਂ ਆਹ ਜਿਹੜੀ ਕਣਕ ਹੈ, ਇਹ ਆਪਣੀ ਰੋਟੋ ਸੀਡਰ ਨਾਲ ਬੀਜੀ ਹੋਈ ਹੈ। ਇਹ DBW 222 ਹੈ। ਤੇ ਅੱਗੇ ਚੱਲ ਕੇ ਆਪਾਂ ਦੇਖਦੇ ਹਾਂ, ਜਿਹੜੀ ਆਹ ਕਣਕ ਹੈ, ਇਹ ਸਰਫੇਸ ਸੀਡਰ ਦੀ ਬੀਜੀ ਹੋਈ ਕਣਕ ਹੈ। ਜੇ ਆਪਾਂ ਧਰਤੀ ਵੱਲ ਦੇਖੀਏ ਤਾਂ ਆਪਾਂ ਅੰਦਾਜ਼ਾ ਲਾ ਸਕਦੇ ਹਾਂ, ਇਹ ਆ ਦੇਖੋ ਗਿੱਲੀ ਹੈ ਇਹ। ਇਹਨੂੰ 2 ਦਿਨ ਪਹਿਲਾਂ ਹੀ ਪਾਣੀ ਲਾਇਆ ਗਿਆ ਸੀ। ਹਾਲਾਂਕਿ ਵਾਹਣ ਇਹ ਥੋੜ੍ਹਾ ਜਿਹਾ ਬਹੁਤਾ ਭਾਰੀ ਹੈ ਨਹੀਂ। 2 ਦਿਨ ਪਹਿਲਾਂ ਇਹਨੂੰ ਪਾਣੀ ਲਾਇਆ ਗਿਆ ਸੀ ਤੇ ਆਪਾਂ ਦੇਖ ਸਕਦੇ ਹਾਂ ਵੀ ਕਣਕ ਇਹ ਕਿਤੇ ਨਹੀਂ ਡਿੱਗੀ ਹੈਗੀ। ਤੇ ਉਧਰ ਇਧਰੋਂ ਹਾਲਾਂਕਿ ਥੋੜ੍ਹਾ ਜਿਹਾ ਉੱਚਾ ਇਹ ਖੱਤਾ, ਆਪਾਂ ਪਰਲੇ ਪਾਸੇ ਜਾ ਕੇ ਦੇਖਦੇ ਹਾਂ ਜਿੱਧਰਲੇ ਪਾਸੇ ਨਿਵਾਣ ਚ ਇਹ ਤੇ ਜਿੱਧਰ ਪਾਣੀ ਜ਼ਿਆਦਾ ਖੜਦਾ ਵੀ ਉਧਰਲੇ ਪਾਸੇ ਕੀ ਪ੍ਰਭਾਵ ਪਿਆ ਹਨੇਰੀ ਦਾ। ਤੇ ਆਹ ਦੇਖੋ, ਅੱਜ ਜਿਵੇਂ ਹਲੇ ਖਾਲ 'ਚ ਪਾਣੀ ਖੜਾ ਹੈ, ਇਹ ਜਦੋਂ ਦਾ 2 ਦਿਨ ਪਹਿਲਾਂ ਦਾ ਪਾਣੀ ਲਾਇਆ ਹੋਇਆ, ਇਹ ਖਾਲ ਦੇ ਵਿੱਚ ਹਲੇ ਪਾਣੀ ਖੜਾ ਹੈ ਆਪਣਾ। ਇੱਧਰ ਦੇਖੋ, ਪੂਰੀ ਗਿੱਲ ਹੈ, ਪੂਰੀ ਗਿੱਲੀ ਹੈ ਧਰਤੀ। ਆ ਵੀ ਪਾਣੀ ਖੜਾ ਹੈ ਖਾਲ 'ਚ। ਤੇ ਆ ਵਾਹਣ ਦੇ ਵਿੱਚ ਵੀ ਪਾਸਿਆਂ ਦੇ ਉੱਪਰ ਜਿੱਥੇ ਆਪਾਂ ਵੱਟਾਂ ਕੱਢੀਆਂ ਹੋਈਆਂ ਨੇ, ਇੱਥੇ ਵੀ ਪਾਣੀ ਖੜਾ ਆ। ਇੱਥੇ ਜਿਵੇਂ ਦੋ ਕੁ ਬੂਟੇ ਇੱਥੇ ਡਿੱਗੇ ਵੀ ਹੋਏ ਨੇ। ਆ ਥੋੜ੍ਹੀ ਜਿਹੀ ਟੇਢੀ ਵੀ ਹੋਈ ਹੈ ਕਣਕ, ਇੱਥੋਂ ਥੋੜ੍ਹੀ ਜਿਹੀ ਟੇਢੀ ਹੋਈ ਹੋਈ ਹੈ ਜਿੱਥੇ ਪਾਣੀ ਜ਼ਿਆਦਾ ਖੜਾ ਹੋਇਆ ਹੈਗਾ। ਇੱਥੋਂ ਵੀ ਟੇਢੀ ਹੋਈ ਆ, ਮਤਲਬ ਕੋਈ ਜ਼ਿਆਦਾ ਟੇਢੀ ਨਹੀਂ ਹੈਗੀ ਕਹਿ ਸਕਦੇ ਆਪਾਂ ਇਹਨੂੰ। ਇਹ ਵੀ ਇਹ ਲਗਭਗ ਜੇ ਹੇਠੋਂ ਦੇਖੀਏ ਤਾਂ ਥੋੜ੍ਹੇ ਜਿਹੇ ਥਾਂ ਦੇ ਵਿੱਚ 70 ਤੋਂ 80 ਡਿਗਰੀ ਦੇ ਵਿੱਚ ਜਿਹੜੀ ਇਹ ਟੇਢੀ ਹੋਈ ਹੈ, ਕੋਈ ਬਹੁਤੀ ਟੇਢੀ ਨਹੀਂ ਹੋਈਗੀ। ਦੂਜੇ ਪਾਸੇ ਦੇਖਦੇ ਹਾਂ ਜਾ ਕੇ ਜਿੱਧਰ ਜ਼ਿਆਦਾ ਪਾਣੀ ਉਹ ਖੜਦਾ। ਆ ਵੀ ਸਰਫੇਸ ਸੀਡਰ ਦੀ ਉਹ ਬੀਜੀ ਹੋਈ ਆ ਸਾਰੀ ਕਣਕ ਤੇ ਇਹਦੇ ਵਿੱਚ ਵੀ ਪਾਣੀ ਉਦੋਂ ਬਰਾਬਰ ਹੀ ਲਾਇਆ ਗਿਆ ਸੀ। ਆ ਸਾਰੀ ਇਹ ਸਰਫੇਸ ਸੀਡਰ ਦੀ ਬੀਜੀ ਹੋਈ ਹੋਈ ਆ ਤੇ ਇਹਦੇ ਵਿੱਚ ਬੀ ਹੈ ਜਿਹੜਾ ਉਹ 50 ਕਿਲੋ ਦੇ ਲਗਭਗ ਪਾਇਆ ਸੀ। ਪਰ ਜਿਹੜੀ ਆਹ ਕਣਕ ਹੈ, ਇਹਦੇ ਵਿੱਚ ਬੀ ਵੀ ਵੱਧ ਪੈ ਗਿਆ ਸੀ ਸ਼ੁਰੂ 'ਚ ਤੇ ਪਰ ਡਿੱਗਣ ਡੁੱਗਣ ਦੀ ਇਹਨੂੰ ਕੋਈ ਸਮੱਸਿਆ ਨਹੀਂ ਆਈ। ਹਾਲਾਂਕਿ ਡਾਕਟਰ ਜਸਵੀਰ ਸਿੰਘ ਜੀ PAU ਤੋਂ, ਉਹਨਾਂ ਨਾਲ ਮੇਰੀ ਗੱਲ ਹੋਈ ਸੀ, ਉਹ ਕਹਿੰਦੇ ਵੀ ਹੋ ਸਕਦਾ ਜਿੱਥੇ ਬੀਜ ਜ਼ਿਆਦਾ ਪੈ ਗਿਆ ਉਹ ਕਣਕ ਡਿੱਗ ਜਾਵੇ, ਪਰ ਇਸ ਤਰ੍ਹਾਂ ਦੀ ਕਣਕ ਇਹ ਸਾਰੀ ਖੜੀ ਹੈ, ਇਹਦੇ 'ਚ ਕਿਤੇ ਡਿੱਗਣ ਦੀ ਕੋਈ ਸਮੱਸਿਆ ਨਹੀਂ ਆਈ ਹੈਗੀ। ਉੱਧਰ ਆਪਾਂ ਦੇਖਦੇ ਹਾਂ ਜਿੱਧਰ ਪਾਣੀ ਖੜਦਾ।
ਆਹ ਖੂੰਜਾ ਹੈ ਨਿਮਾਣ ਵਾਲਾ, ਤੇ ਇੱਥੇ ਕਣਕ ਜ਼ਰੂਰ ਥੋੜ੍ਹੀ ਜਿਹੀ ਟੇਢੀ ਹੋਈ ਹੈ। ਹਾਲਾਂਕਿ ਆਪਾਂ ਇਹਨੂੰ ਐ ਨਹੀਂ ਕਹਿ ਸਕਦੇ ਵੀ ਡਿੱਗੀ ਹੈ ਇਹ। ਆਹ ਕਿਤੇ ਕੋਈ ਜਿਵੇਂ ਆਹ ਇੱਕ ਪੇਡਾ ਡਿੱਗਿਆ, ਇੱਕ ਪੇਡਾ ਆਹ ਡਿੱਗਿਆ, ਇਸ ਤਰੀਕੇ ਨਾਲ ਥੋੜ੍ਹੀ ਬਹੁਤ ਕਿਤੇ ਡਿੱਗਣ ਦੀ ਸਮੱਸਿਆ ਹੈਗੀ ਆ, ਪਰ ਕੁੱਲ ਮਿਲਾ ਕੇ ਇਹ ਕਣਕ ਦੇ ਵਿੱਚ ਡਿੱਗਣ ਦੀ ਕੋਈ ਸਮੱਸਿਆ ਦੇਖਣ ਨੂੰ ਨਹੀਂ ਮਿਲੀ। ਤੇ ਬਾਕੀ ਸਮੇਂ-ਸਮੇਂ ਤੇ ਇਹਦੀਆਂ ਵੀਡੀਓਜ਼ ਪਿੱਛੇ ਮੇਰੇ ਖਿਆਲ 'ਚ ਮੈਂ ਪੰਜ ਅਪਲੋਡ ਕਰ ਚੁੱਕਿਆ, ਵੱਖ-ਵੱਖ ਇਹਦੇ ਸਮੇਂ ਦੇ ਉੱਪਰ ਤੇ ਵੱਖ-ਵੱਖ ਇਹਦੀਆਂ ਸਟੇਜਸ ਦੀਆਂ, ਤੇ ਉਹ ਤੁਸੀਂ ਜਾ ਕੇ ਪਿੱਛੇ ਵੀਡੀਓਜ਼ ਦੇ ਵਿੱਚ ਦੇਖ ਸਕਦੇ ਹੋ। ਬਾਕੀ ਕਮੈਂਟਸ ਦੇ ਵਿੱਚ ਆਪਣੇ ਤਜਰਬੇ, ਆਪਣੇ ਐਕਸਪੀਰੀਅੰਸਸ ਤੁਸੀਂ ਮੇਰੇ ਨਾਲ ਸ਼ੇਅਰ ਕਰ ਸਕਦੇ ਹੋ। ਵੀਡੀਓ 'ਚ ਬਣੇ ਰਹਿਣ ਲਈ ਬਹੁਤ ਬਹੁਤ ਸ਼ੁਕਰੀਆ ਜੀ। ਸਤਿ ਸ੍ਰੀ ਅਕਾਲ।